ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕੜਾਹੀ ਪਨੀਰ। ਕੜਾਹੀ ਪਨੀਰ ਬਣਾਉਣ ਵਾਸਤੇ ਆਪਾਂ ਨੇ ਦੋ ਸ਼ਿਮਲਾ ਮਿਰਚ, ਦੋ ਪਿਆਜ਼ ਤੇ ਢਾਈ ਸੌ ਗ੍ਰਾਮ ਜਿਹੜਾ ਆਪਾਂ ਨੇ ਪਨੀਰ ਲਿਆ। ਇਹਨਾਂ ਨੂੰ ਆਪਾਂ ਨੇ ਚੌਰਸ ਪੀਸ ਦੇ ਵਿੱਚ ਕੱਟ ਲਿਆ। ਤਿੰਨ ਲਏ ਆਪਾਂ ਨੇ ਪਿਆਜ਼, ਪਿਆਜ਼ਾਂ ਨੂੰ ਬਰੀਕ ਸਾਈਜ਼ ਕੱਟ ਲਿਆ। ਦੋ ਟਮਾਟਰ, ਉਹਨਾਂ ਨੂੰ ਵੀ ਆਪਾਂ ਨੇ ਬਰੀਕ ਕੱਟ ਲਿਆ। ਅਦਰਕ ਤੇ ਲਸਣ ਦਾ ਜਿਹੜਾ ਆਪਾਂ ਪੇਸਟ ਬਣਾਵਾਂਗੇ। ਇੱਕ ਕੜਛੀ ਹੈ ਜਿਹੜੀ ਅਸੀਂ ਮਲਾਈ ਦੀ ਲਈ ਹੈ। ਇਹ ਸਬਜ਼ੀ ਜਿਹੜੀ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ। ਆਪਾਂ ਨੇ ਕੜਾਹੀ ਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਿਆ। ਉਹਦੇ ਵਿੱਚ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਗਰਮ ਕਰ ਲਈ। ਉਹਦੇ ਵਿੱਚ ਸਾਬਤਾ ਧਨੀਆ, ਸਾਬਤਾ ਜੀਰਾ, ਤੇਜ਼ ਪੱਤਾ, ਛੋਟੀ ਇਲਾਇਚੀ, ਬੜੀ ਇਲਾਇਚੀ ਤੇ ਦੋ ਲੌਂਗ, ਤਿੰਨ ਚਾਰ ਆਪਾਂ ਨੇ ਕਾਲੀ ਮਿਰਚ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਲੈਣੀ ਹੈ। ਇਹ ਜਿਹੜੀ ਸਬਜ਼ੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ ਕੜਾਹੀ ਪਨੀਰ। ਤੇ ਨਾਲ ਪਾਈ ਆਪਾਂ ਨੇ ਅੱਧਾ ਚਮਚ ਹਿੰਗ ਦਾ। ਹਿੰਗ ਨੂੰ ਵੀ ਆਪਾਂ ਨੇ ਨਾਲ ਦੀ ਨਾਲ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਹਿੰਗ ਭੁੰਨ ਹੋ ਗਈ। ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਇਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਗੈਸ ਜਿਹੜਾ ਆਪਾਂ ਨੇ ਸਿਮ ਤੇ ਕਰ ਦੇਣਾ ਤਾਂ ਕਿ ਜਿਹੜਾ ਅਦਰਕ ਲਸਣ ਆ ਉਹ ਥੱਲੇ ਨਾ ਲੱਗੇ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਨਾਲ ਪਾਏ ਆਪਾਂ ਨੇ ਤਿੰਨ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ ਜਿਹੜੀ ਆਪਾਂ ਬਹੁਤ ਜ਼ਿਆਦਾ ਬਰੀਕ ਕੱਟੇ ਆ, ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਨਹੀਂ ਕਰਨਾ ਤੇ ਬਹੁਤ ਜ਼ਿਆਦਾ ਜਿਹੜੇ ਆਪਾਂ ਨੇ ਬਰੀਕ ਕੱਟ ਲੈਣੇ ਆ। ਹਾਂਜੀ, ਵਿੱਚ ਆਪਾਂ ਨੇ ਪਿਆਜ਼ ਵੀ ਭੁੰਨ ਲਏ। ਪਿਆਜ਼ ਜਿਹੜੇ ਸਾਡੇ ਹਲਕੇ ਜਿਹੇ ਬਰਾਊਨ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਾਲ ਬਰੀਕ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਰੈਸਟੋਰੈਂਟ ਸਟਾਈਲ ਇਹ ਸਬਜ਼ੀ ਘਰ ਦੇ ਵਿੱਚ ਬਣਾ ਕੇ ਤਿਆਰ ਕਰਨੀ ਹੈ। ਇਹ ਬਹੁਤ ਜ਼ਿਆਦਾ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਪਾਉਣੇ। ਆਮ ਜਿਸ ਤਰ੍ਹਾਂ ਆਪਾਂ ਮਸਾਲੇ ਪਾਉਂਦੇ ਹਾਂ, ਉਹੀ ਜਿਹੜੇ ਆਪਾਂ ਮਸਾਲੇ ਪਾ ਕੇ ਸਬਜ਼ੀ ਤਿਆਰ ਕਰਨੀ ਹੈ। ਹਾਂਜੀ, ਜਿਹੜੇ ਟਮਾਟਰ ਆ ਉਹ ਸਾਡੇ ਥੋੜ੍ਹੇ ਜਿਹੇ ਸੋਫਟ ਹੋ ਗਏ। ਹੁਣ ਪਾਵਾਂਗੇ ਅਸੀਂ ਲੋੜ ਦੇ ਅਨੁਸਾਰ ਇੱਕ ਚਮਚ ਨਮਕ ਦਾ। ਨਮਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਨਮਕ ਪਾਉਣੇ ਦੇ ਨਾਲ ਹੁਣ ਜਿਹੜੇ ਟਮਾਟਰ ਆ ਬਹੁਤ ਛੇਤੀ ਭੁੱਜ ਕੇ ਤਿਆਰ ਹੋ ਜਾਂਦੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ।
ਹਾਂਜੀ, ਹੁਣ ਆਪਾਂ ਇਹਨੂੰ ਦੋ ਮਿੰਟ ਵਾਸਤੇ ਢੱਕ ਲਿਆ ਤੇ ਹੁਣ ਦੇਖੋ, ਜਿਹੜੇ ਸਾਡੇ ਟਮਾਟਰ ਤੇ ਪਿਆਜ਼ ਹੈ ਉਹ ਬਿਲਕੁਲ ਸੌਫਟ ਹੋ ਗਏ। ਮਸਾਲਾ ਚੰਗਾ ਸਾਡਾ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਜਿਹੜਾ ਘਿਓ ਆ ਉਹ ਅਲੱਗ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਇੱਕ ਚਮਚ ਜਿਹੜਾ ਆਪਾਂ ਲਾਲ ਮਿਰਚ ਪਾਊਡਰ ਦਾ ਪਾਇਆ ਤੇ ਨਾਲ ਪਾਈ ਆਪਾਂ ਨੇ ਇੱਕ ਚਮਚ ਦੇਗੀ ਮਿਰਚ। ਅਸੀਂ ਲਾਲ ਮਿਰਚ ਪਾਊਡਰ ਆ ਜਿਹੜਾ ਉਹ ਜ਼ਿਆਦਾ ਪਾਇਆ ਕਿਉਂਕਿ ਅਸੀਂ ਇਹਦੇ ਵਿੱਚ ਜਿਹੜੀ ਹਰੀ ਮਿਰਚ ਨਹੀਂ ਪਾਈ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਜਿਹੜੀ ਤਿੱਖੀ ਲਾਲ ਮਿਰਚ ਇੱਕ ਬੜਾ ਚਮਚ ਆਪਾਂ ਨੇ ਪਾਇਆ। ਇੱਕ ਚਮਚ ਪਾਇਆ ਆਪਾਂ ਹਲਦੀ ਪਾਊਡਰ, ਇੱਕ ਚਮਚ ਪਾਇਆ ਆਪਾਂ ਨੇ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਪਹਿਲਾਂ ਹਲਕੇ ਜਿਹੇ ਤਵੇ 'ਤੇ ਗਰਮ ਕਰ ਲਿਆ ਤੇ ਉਹਨੂੰ ਆਪਣੇ ਹੱਥ ਦੇ ਨਾਲ ਮੈਸ਼ ਕਰਕੇ ਇੱਕ ਚਮਚ ਹੈ ਜਿਹੜਾ ਮਸਾਲੇ ਦੇ ਵਿੱਚ ਐਡ ਕਰਤਾ। ਮਸਾਲਾ ਦੇਖੋ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਗਰਮ ਪਾਣੀ ਦਾ ਜਿਹੜਾ ਗਲਾਸ ਆਪਾਂ ਪਾਉਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਸਾਲੇ ਨੂੰ ਭੁੰਨ ਲੈਣਾ। ਦੇਖੋ, ਹੁਣ ਜਿਹੜਾ ਮਸਾਲਾ ਸਾਡਾ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਆਪਾਂ ਨੇ ਮਿਕਸ ਕਰਤਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਢੱਕ ਕੇ ਜਿਹੜਾ ਸੇਕ ਲਗਵਾਉਂਦੇ ਹਾਂ। ਤੇ ਇੱਕ ਪਾਸੇ ਆਪਾਂ ਜਿਹੜਾ ਪਨੀਰ ਨੂੰ, ਸ਼ਿਮਲਾ ਮਿਰਚ ਤੇ ਪਿਆਜ਼ਾਂ ਨੂੰ ਆਪਾਂ ਭੁੰਨਾਂਗੇ, ਇੱਕ ਪਾਸੇ ਅਸੀਂ ਜਿਹੜੀ ਗਰੇਵੀ ਹੈ ਧਰਤੀ। ਆਪਾਂ ਪੈਨ ਦੇ ਵਿੱਚ ਇੱਕ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਲਈ, ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਨੀਰ। ਪਨੀਰ ਨੂੰ ਆਪਾਂ ਦੋ ਕੁ ਮਿੰਟ ਜਿਹੜਾ ਆਪਾਂ ਭੁੰਨਾਂਗੇ। ਢਾਈ ਸੌ ਗ੍ਰਾਮ ਆਪਣਾ ਪਨੀਰ ਹੈ, ਦੋ ਸ਼ਿਮਲਾ ਮਿਰਚ ਤੇ ਦੋ ਬੜੇ ਪਿਆਜ਼, ਇਹਨਾਂ ਨੂੰ ਆਪਾਂ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ। ਹੁਣ ਆਪਾਂ ਇਹਨੂੰ ਹਲਕਾ ਹਲਕਾ ਦੋ ਕੁ ਮਿੰਟ ਜਿਹੜਾ ਸੇਕ ਲਗਾਵਾਂਗੇ। ਹਾਂਜੀ, ਹੁਣ ਪਾਵਾਂਗੇ ਆਪਾਂ ਨਾਲ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਆਪਾਂ ਨੇ ਜਿਹੜੇ ਬੀਜ ਆ ਉਹ ਕੱਢ ਤੇ ਤੇ ਇਹ ਜਿਹੜੇ ਆਪਾਂ ਚੌਰਸ ਪੀਸ ਕੱਟ ਕੇ ਇਹਨੂੰ ਆਪਾਂ ਦੋ ਕੁ ਮਿੰਟ ਜਿਹੜਾ ਸੌਫਟ ਕਰਨਾ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਆਪਾਂ ਇਹਨੂੰ ਹਲਕਾ ਜਿਹਾ ਜਿਹੜਾ ਸੌਫਟ ਕਰ ਲੈਣਾ। ਹਾਂਜੀ, ਸ਼ਿਮਲਾ ਮਿਰਚ ਸਾਡੀ ਸੌਫਟ ਹੋ ਗਈ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਾਵਾਂਗੇ। ਹਾਂਜੀ, ਹੁਣ ਪਾਵਾਂਗੇ ਨਾਲ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਜਿਹੜੀ ਇਹਦੀਆਂ ਕੌਲੀਆਂ ਜਿਹੀਆਂ ਖੋਲ੍ਹ ਲਈਆਂ, ਚੌਰਸ ਪੀਸਾਂ ਦੇ ਵਿੱਚ ਆਪਾਂ ਨੇ ਬੜੇ ਸ਼ੇਪ ਦੇ ਵਿੱਚ ਪਿਆਜ਼ ਜਿਹੜੇ ਆਪਾਂ ਨੇ ਦੋ ਪਿਆਜ਼ ਜਿਹੜੇ ਕੱਟ ਕੇ ਤਿਆਰ ਕਰੇ। ਜਿਹੜਾ ਪਿਆਜ਼ਾਂ ਦੇ ਵਿਚਲਾ ਹਿੱਸਾ ਤਾਂ ਉਹ ਆਪਾਂ ਮਸਾਲੇ ਦੇ ਵਿੱਚ ਭੁੰਨ ਲਿਆ।
ਹਾਂਜੀ, ਹੁਣ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਵਾਉਣਾ ਅਤੇ ਫਿਰ ਆਪਾਂ ਇਹਨੂੰ ਮਸਾਲੇ ਦੇ ਵਿੱਚ ਭੁੰਨਾਂਗੇ। ਹਾਂਜੀ, ਦੇਖੋ ਹੁਣ ਜਿਹੜਾ ਸਾਡਾ ਪਨੀਰ ਉਹ ਵੀ ਹਲਕਾ ਜਿਹਾ ਬਰਾਊਨ ਹੋ ਗਿਆ ਅਤੇ ਪਿਆਜ਼ ਵੀ ਹਲਕੇ ਜਿਹੇ ਬਰਾਊਨ ਹੋ ਗਏ। ਗੈਸ ਆਪਾਂ ਨੇ ਬੰਦ ਕਰਤਾ ਅਤੇ ਇਹ ਜਿਹੜਾ ਆਪਾਂ ਪੈਨ ਆ ਇਹਨੂੰ ਸਾਈਡ 'ਤੇ ਰੱਖਦੇ ਹਾਂ। ਦੁਬਾਰਾ ਹੁਣ ਆਪਾਂ ਗਰੇਵੀ ਦੇ ਵਿੱਚ ਕੜਛੀ ਮਾਰਦੇ ਹਾਂ। ਗਰੇਵੀ ਹੈ ਜਿਹੜੀ ਸਾਡੀ ਉਹ ਚੰਗੀ ਤਰ੍ਹਾਂ ਰਿੱਝ ਰਹੀ ਹੈ। ਦੇਖੋ ਪੂਰੀ ਤਰ੍ਹਾਂ ਨਾਲ ਜਿਹੜੀ ਗਰੇਵੀ ਆ ਉਹ ਬਣ ਕੇ ਤਿਆਰ ਹੋ ਗਈ। ਗਰੇਵੀ ਨੇ ਦੇਖੋ ਘਿਓ ਛੱਡਤਾ ਅਤੇ ਪੂਰੀ ਤਰ੍ਹਾਂ ਭੁੱਜ ਗਈ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਲਾਈ। ਇੱਕ ਬੜੀ ਚਮਚ ਅਸੀਂ ਜਿਹੜਾ ਮਲਾਈ ਦਾ ਪਾਇਆ ਅਤੇ ਗੈਸ ਆ ਜਿਹੜਾ ਅਸੀਂ ਸਿਮ 'ਤੇ ਕਰਤਾ। ਇਹਨੂੰ ਆਪਾਂ ਨਾਲ ਦੀ ਨਾਲ ਹੀ ਮਲਾਈ ਨੂੰ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਜਦੋਂ ਆਪਾਂ ਗਰੇਵੀ ਦੇ ਵਿੱਚ ਮਲਾਈ ਪਾਉਂਦੇ ਹਾਂ ਤਾਂ ਜਿਹੜੀ ਤੇ ਰੰਗ ਉਹ ਕਰੀਮੀ ਜਿਹਾ ਹੋ ਜਾਂਦਾ। ਦੇਖੋ ਗਰੇਵੀ ਬਿਲਕੁਲ ਲਾਲ ਤੀ, ਜਿੱਦਾਂ ਹੀ ਆਪਾਂ ਨੇ ਮਲਾਈ ਪਾਈ ਹੈ ਕਰੀਮੀ ਜਿਹਾ ਜਿਹੜਾ ਰੰਗ ਬਣ ਗਿਆ ਗਰੇਵੀ ਦਾ। ਇੱਕ ਚਮਚ ਪਾਇਆ ਆਪਾਂ ਨੇ ਚੀਨੀ ਦਾ। ਚੀਨੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰੇਵੀ ਦੇ ਵਿੱਚ ਮਿਕਸ ਕਰ ਦੇਣਾ। ਅਤੇ ਹੁਣ ਆਪਾਂ ਇੱਕ ਗਲਾਸ ਗਰਮ ਪਾਣੀ ਦਾ ਕਰਕੇ ਪਾਇਆ, ਕਿਉਂਕਿ ਜਿਹੜੀ ਆਪਾਂ ਨੇ ਵਿੱਚ ਪਨੀਰ ਪਾਉਣਾ ਉਹਨਾਂ ਨੂੰ ਵੀ ਆਪਾਂ ਨੇ ਥੋੜ੍ਹਾ ਜਿਹਾ ਪਕਾਉਣਾ ਅਤੇ ਗਰੇਵੀ ਹੈ ਜਿਹੜੀ ਉਹ ਵੀ ਆਪਾਂ ਨੇ ਥੋੜ੍ਹੀ ਜਿਹੀ ਦੇਰ ਪਕਾਉਣੀ ਹੈ। ਇਸ ਕਰਕੇ ਜਿਹੜਾ ਪਾਣੀ ਹੈ ਉਹ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ। ਹੁਣ ਅਸੀਂ ਗਰੇਵੀ ਨੂੰ ਦੋ ਮਿੰਟ ਪਕਾ ਲਿਆ ਢੱਕ ਕੇ। ਅਤੇ ਹੁਣ ਜਿਹੜੇ ਆਪਾਂ ਨੇ ਸ਼ਿਮਲਾ ਮਿਰਚ, ਪਨੀਰ ਅਤੇ ਪਿਆਜ਼ ਆਪਾਂ ਨੇ ਸਾਈਡ 'ਤੇ ਫਰਾਈ ਕਰੇ ਆ, ਉਹ ਆਪਾਂ ਗਰੇਵੀ ਦੇ ਵਿੱਚ ਪਾ ਦੇਵਾਂਗੇ। ਗਰੇਵੀ ਸਾਡੀ ਇੱਕ ਤਰ੍ਹਾਂ ਦੀ ਇਹ ਅੱਧੀ ਬਣ ਕੇ ਤਿਆਰ ਹੋ ਗਈ। ਉਸ ਟਾਈਮ ਪਰ ਹੀ ਆਪਾਂ ਨੇ ਜਿਹੜੇ ਇਹ ਪਨੀਰ ਅਤੇ ਸ਼ਿਮਲਾ ਮਿਰਚ ਪਾਉਣਾ ਹੈ। ਜੇ ਆਪਾਂ ਜ਼ਿਆਦਾ ਪਤਲੀ ਗਰੇਵੀ ਦੇ ਵਿੱਚ ਪਾਉਂਦੇ ਹਾਂ ਤਾਂ ਇਹ ਜਿਹੜੇ ਵੀ ਬਿਲਕੁਲ ਹੀ ਘੁਲ ਜਾਂਦੇ ਆ, ਇਸ ਕਰਕੇ ਇਹਨਾਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਕਾਉਣਾ, ਗਰੇਵੀ ਪੂਰੀ ਤਰ੍ਹਾਂ ਆਪਾਂ ਨੇ ਪਕਾ ਲੈਣੀ ਹੈ। ਦੇਖੋ ਸਾਡੀ ਜਿਹੜੀ ਸਬਜ਼ੀ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਨੇ ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਗਰਮ ਮਸਾਲਾ ਅਤੇ ਨਾਲ ਪਾਇਆ ਆਪਾਂ ਨੇ ਕੱਟਿਆ ਹੋਇਆ ਬਰੀਕ ਹਰਾ ਧਨੀਆ ਅਤੇ ਆਪਾਂ ਨੇ ਇਹਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਆਪਾਂ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਕੜਾਹੀ ਪਨੀਰ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹਾਂਜੀ, ਆਪਾਂ ਗੈਸ ਬੰਦ ਕਰ ਦਿੰਦੇ ਅਤੇ ਤੇਜ਼ ਪੱਤਾ ਜਿਹੜਾ ਆਪਾਂ ਨੇ ਕੱਢਤਾ। ਹੁਣ ਜਿਹੜੀ ਸਬਜ਼ੀ ਹੈ ਸਾਡੀ ਪੂਰੀ ਤਰ੍ਹਾਂ ਕੰਪਲੀਟ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਅਤੇ ਦੇਖੋ ਸਬਜ਼ੀ ਹੈ ਜਿਹੜੀ ਦੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ ਅਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ।
ਦੇਖੋ, ਸਬਜ਼ੀ ਨੂੰ ਦੇਖਣ ਤੇ ਜਿਹੜਾ ਪਤਾ ਲੱਗਦਾ ਕਿ ਸਬਜ਼ੀ ਜਿਹੜੀ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।